ਪੂਰਨ ਕਰਮ ਹੋਏ ਪ੍ਰਭ ਮੇਰਾ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਧੰਨ ਸੁਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਪਈ ਮਾਰਾਂ, ਹੱਥ ਜੋੜ ਕੇ ਕਰਾਂ ਮੈਂ ਨਮਸਕਾਰਾ। ਤੈਨੂੰ ਸੁਪਨੇ 'ਚ ਵਾਜਾਂ ਪਈ ਮਾਰਾਂ, ਹੱਥ ਜੋੜ ਕੇ ਕਰਾਂ ਮੈਂ ਨਮਸਕਾਰਾ। ਰਾਤੀਂ ਸੌਣ ਲੱਗਿਆਂ ਪੜ੍ਹ ਕੇ ਮੈਂ ਪਾਵਾਂ, ਰਾਤੀਂ ਸੌਣ। ਸਭ ਕੁਝ ਗੁਰੂ ਦੀ ਕਿਰਪਾ ਨਾਲ ਹੀ ਸੰਭਵ ਹੁੰਦਾ ਹੈ। ਇਹ ਨਾ ਕੋਈ ਤੁਹਾਨੂੰ ਲੈ ਕੇ ਆਇਆ ਤੇ ਨਾ ਕੋਈ ਲਿਆ ਸਕਦਾ ਹੈ, ਗੁਰੂ ਦੀ ਕਿਰਪਾ ਹੈ। ਉਹਦੀ ਕਿਰਪਾ ਦੇ ਨਾਲ ਆਪਾਂ ਪਹਿਲਾ ਸ਼ਬਦ ਇਹ ਪੜ੍ਹਿਆ ਸੀ ਕਿ ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਘਨੇਰੇ ਦਾ ਭਾਵ ਹੁੰਦਾ ਕਿ ਜਿਹਨਾਂ ਸੁੱਖਾਂ ਦਾ ਅੰਤ ਹੀ ਕੋਈ ਨਹੀਂ, ਇੰਨੇ ਸੁੱਖ ਮਿਲੇ ਆ। ਆਪਾਂ ਪੜ੍ਹਦੇ ਆ ਨਾ, ਲੱਖ ਖੁਸ਼ੀਆਂ ਪਾਤਸ਼ਾਹੀਆਂ ਅੱਗੇ ਮਹਾਰਾਜ ਕਹਿੰਦੇ ਜੇ ਉਹਦੀ ਕਿਰਪਾ ਹੋਵੇ, ਜੇ ਉਹਦੀ ਕਿਰਪਾ ਨਹੀਂ ਨਾ, ਤਾਂ ਫਿਰ ਪਿਆਰਿਓ ਕੁਝ ਵੀ ਨਹੀਂ।
ਰੱਖਿਓ ਨਿਮਾਣਿਆਂ ਦਾ ਮਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ। ਰੱਖਿਓ ਨਿਮਾਣਿਆਂ ਦਾ ਮਾਣ, ਮਾਇਆ ਦੇ ਬਲਾ ਦੇ ਵਿੱਚ ਆਣ ਕੇ ਭੁੱਲ ਗਏ ਆਂ ਅਸੀਂ ਤੇਰੇ ਨਾਮ ਨੂੰ। ਮਨ ਸਦਾ ਪਾਪਾਂ ਵੱਲ ਦੌੜਦਾ, ਕੱਸ ਦੇ ਇਸ ਦੀ ਲਗਾਮ ਨੂੰ। ਮਨ ਨੀਵਾਂ ਉੱਚੀ ਗੱਲ ਬਾਦਸ਼ਾਹ, ਮਨ ਨੀਵਾਂ ਉੱਚੀ ਗੱਲ ਬਾਦਸ਼ਾਹ, ਤੇਰਾ ਵੀ ਭਰੋਸਾ ਤੇਰਾ ਤਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ। ਰੱਖਿਓ ਨਿਮਾਣਿਆਂ ਦਾ ਮਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ। ਰੱਖਿਓ ਨਿਮਾਣਿਆਂ ਦਾ ਮਾਣ, ਜਨਮਾਂ ਨੇ ਰੁੱਖਾ ਦਿੱਤਾ ਦਾਤਿਆ, ਕਰੀਏ ਕਿਵੇਂ ਧੰਨਵਾਦ ਦੀ। ਆਪਣੇ ਤੋਂ ਦੂਰ ਸਾਨੂੰ ਕਰੀਂ ਨਾ, ਹਰ ਵੇਲੇ ਉੱਪਰ ਆਰਤੀ। ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਦਿਲਾਂ ਦੀ ਜਾਣੀ ਜਾਣੀ ਜਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਮਨ ਮਨ ਰੁੱਖਾ ਦਿੱਤਾ ਦਾਤਿਆ, ਕਰੀਏ ਵੇ ਧੰਨਵਾਦ ਜੀ। ਆਪਣੇ ਤੋਂ ਦੂਰ ਸਾਨੂੰ ਕਰੀਂ ਨਾ, ਹਰ ਵੇਲੇ ਉਹ ਫਰਿਆਦ ਜੀ। ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਬੇਨਤੀ ਕਬੂਲੋ।
ਚਿਤ ਲਾਈ, ਮਨ ਚਿੰਦਿਆ ਫਲ ਪਾਵਣ, ਹਉਮੈ ਵਿੱਚੋਂ ਜਾਈ। ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੀ। ਜਦ ਸਤਿਗੁਰ ਕਾ ਮਨ ਮੰਨਿਆ, ਤਾ ਪਾਪ ਕਸੰਮਲ ਭੰਨੀ। ਜੁਗੋ ਜੁਗ ਅਟਲ, ਦਸਾਂ ਪਾਤਸ਼ਾਹੀਆਂ ਦੀ ਜੋਤ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ। ਤੁਸੀਂ ਦਰਬਾਰ ਸਾਹਿਬ ਨਹੀਂ ਜਾਣਾ ਸਤਿਗੁਰਾਂ ਦੇ ਦਰਸ਼ਨਾਂ ਵਾਸਤੇ? ਕਿੱਡੀ ਹੈਰਾਨੀਜਨਕ ਗੱਲ ਹੈ ਗੁਰੂ ਪਿਆਰ ਵਾਲਿਓ, ਜਿਹੜੇ ਸਤਿਗੁਰਾਂ ਦੀਆਂ ਸੰਗਤਾਂ ਦਰਸ਼ਨ ਕਰਨ ਵਾਸਤੇ ਆਈਆਂ, ਉਹੀ ਸਤਿਗੁਰ ਜੀ ਸੰਗਤਾਂ ਦੀ ਸੇਵਾ ਕਰ ਰਹੇ ਨੇ। ਸਤਿਗੁਰ ਜੀ ਜੋੜਿਆਂ ਦੇ ਵਿੱਚ ਬਹਿ ਗਏ, ਇੱਕ ਰੁਮਾਲ ਲੈ ਕੇ ਉਹ ਜੋੜਿਆਂ ਦੇ ਉੱਤੇ ਫੇਰਦੇ ਨੇ ਤੇ ਆਪਣੇ ਮੁਖ ਨੂੰ ਸੰਗਤਾਂ ਦੇ ਚਰਨਾਂ ਦੀ ਜਿਹੜੀ ਧੂੜ ਲਾ ਲੈਂਦੇ ਨੇ, ਕਿਉਂਕਿ ਸਤਿਗੁਰਾਂ ਨੇ ਬਚਨ ਕੀਤਾ ਨਾ, ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਭੀ ਗਤ ਪਾਏ। ਸਤਿਗੁਰੂ ਜੀ ਰਹਿਮਤਾਂ ਦੇ ਸਾਗਰ, ਬਖਸ਼ਿਸ਼ਾਂ ਦੇ ਭੰਡਾਰ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ ਗੁਰੂ ਨਾਨਕ ਦੀਆਂ ਸੰਗਤਾਂ ਦੇ ਜੋੜਿਆਂ ਦੀ ਚਰਨ ਧੂੜੀ ਆਪਣੇ ਮੱਥੇ ਨੂੰ ਲਾ ਰਹੇ ਨੇ। ਕਿਉਂ ਤੇ ਸੰਗਤ ਕਰਨ ਦੇ ਨਾਲ ਮੱਥੇ ਦੇ ਲੇਖ ਵੀ ਮਿਟ ਜਾਇਆ ਕਰਦੇ ਗੁਰੂ ਪਿਆਰੀ ਸਾਧ ਸੰਗਤ ਜੀ। ਜਿਸ ਤਰ੍ਹਾਂ ਅੱਜ ਵੀਰ ਮਨਜੀਤ ਸਿੰਘ ਜੀ ਮਾਨ ਜੀ ਦਾ ਸਮੂਹ ਪਰਿਵਾਰ ਸੰਗਤਾਂ ਦੀ ਸੇਵਾ ਕਰ ਰਿਹਾ ਹੈ, ਸਤਿਗੁਰ ਜੀ ਸਾਰੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਜਦੋਂ ਸੰਗਤਾਂ ਕਹਿੰਦੇ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਲਈ ਪਹੁੰਚੀਆਂ ਤੇ ਸੰਗਤਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਕਿੱਥੇ ਨੇ? ਅਸੀਂ ਉਹਨਾਂ ਦੇ ਦਰਸ਼ਨਾਂ ਵਾਸਤੇ ਆਏ ਹਾਂ। ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਹੋਰ ਗੁਰੂ ਕੇ ਪਿਆਰਿਆਂ ਨੇ ਦੱਸਣਾ ਕੀਤਾ ਕਿ ਸਾਨੂੰ ਤਾਂ ਪਤਾ ਲੱਗਾ ਸਤਿਗੁਰੂ ਜੀ ਤਾਂ ਰਾਤ ਦੇ ਹੀ ਸੰਗਤਾਂ ਦੀ ਸੇਵਾ ਵਿੱਚ ਹਾਜ਼ਰ ਨੇ, ਸੇਵਾ ਸੰਗਤਾਂ ਦੀ ਕਰ ਰਹੇ ਨੇ। ਫਿਰ ਸੰਗਤਾਂ ਦੇ ਮਨ ਨੂੰ ਧੱਕਾ ਜਿਹਾ ਲੱਗਾ ਕਿ ਕਿਤੇ ਉਹੀ ਸਤਿਗੁਰ ਤਾਂ ਨਹੀਂ ਜੋ ਸਾਰੀ ਰਾਤ ਸਾਨੂੰ ਜਲ ਦੀ ਸੇਵਾ ਕਰਦੇ ਰਹੇ, ਲੱਤਾਂ ਦਬਾਉਂਦੇ ਰਹੇ, ਪੱਖੇ ਦੀ ਸੇਵਾ ਕਰਦੇ ਰਹੇ। ਸੰਗਤਾਂ ਵਾਹੋ ਦਾਈ। ਗੁਰੂ ਪਿਆਰੀ ਸਾਧ ਸੰਗਤ ਜੀ, ਦਰਬਾਰ ਸਾਹਿਬ ਤੋਂ ਦਰਸ਼ਨੀ ਡਿਉਢੀ ਵੱਲ ਨੂੰ ਬਾਹਰ ਭੱਜਣਾ ਕੀਤਾ। ਜਦੋਂ ਸੰਗਤਾਂ ਨੇ ਜਾ ਕੇ ਤੱਕਣਾ ਕੀਤਾ, ਸਤਿਗੁਰੂ ਅਰਜਨ ਦੇਵ ਜੀ ਸੰਗਤਾਂ ਦੇ ਜੋੜਿਆਂ ਦੇ ਵਿੱਚ ਬੈਠੇ ਨੇ। ਜਿੱਥੇ ਸਤਿਗੁਰਾਂ ਨੇ ਇਹ ਗੁਰਬਾਣੀ ਦੀ ਪੰਕਤੀ ਉਚਾਰਨ ਕੀਤੀ, ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਭੀ ਗਤ ਪਏ, ਆਪਣੇ ਹੱਥੀਂ ਸੰਗਤਾਂ ਦੀ ਸੇਵਾ ਕੀਤੀ। ਗੁਰੂ ਪਿਆਰੀ ਸਾਧ ਸੰਗਤ ਜੀ, ਸੰਗਤਾਂ ਰੋਣ ਲੱਗ ਪਈਆਂ ਬੈਰਾਗ ਦੇ ਵਿੱਚ ਆ ਕੇ, ਸਤਿਗੁਰ ਜੀ, ਅਸੀਂ ਤਾਂ ਤੁਹਾਡੇ ਦਰਸ਼ਨਾਂ ਵਾਸਤੇ ਆਏ ਆ। ਕਿੰਨੀ ਨਿਮਰਤਾ ਦੇ ਪੁੰਜ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਜਿਨ੍ਹਾਂ ਨੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਦੀ ਸੰਪਾਦਨਾ ਕਰਕੇ ਵੀ ਲੜ ਲਾਇਆ। ਇਹ ਗੱਲ ਵੱਖਰੀ ਹੈ, ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਤਨ ਕਰਕੇ ਸੁਣਦੇ ਆ, ਮਨ ਕਰਕੇ ਨਹੀਂ ਸੁਣਨਾ ਕਰਦੇ। ਜੇਕਰ ਅਸੀਂ ਤਨ ਮਨ ਕਰਕੇ ਸੁਣੀਏ ਤਾਂ ਸਾਡਾ ਪਾਰ ਉਤਾਰਾ ਹੋ ਜਾਵੇ, ਸਾਡੇ ਨੂੰ ਦੁੱਖਾਂ ਤੋਂ ਛੁਟਕਾਰਾ ਹੋ ਜਾਵੇ, ਸਾਡੀ ਆਤਮਾ ਨੂੰ ਆਤਮਿਕ ਆਨੰਦ ਦੀ ਪ੍ਰਾਪਤੀ ਹੋ ਜਾਵੇ। ਜਦੋਂ ਸੰਗਤਾਂ ਵੈਰਾਗ ਵਿੱਚ ਆ ਕੇ ਰੋਣ ਲੱਗ ਪਈਆਂ, ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਅਸੀਂ ਤਾਂ ਤੁਹਾਡੇ ਦਰਸ਼ਨਾਂ ਵਾਸਤੇ ਆਏ ਆ, ਪਰ ਤੁਸੀਂ ਸਾਡੀਆਂ ਲੱਤਾਂ ਦਬਾ ਰਹੇ ਹੋ, ਸਾਡੇ ਜੋੜੇ ਝਾੜ ਰਹੇ ਹੋ, ਜਲ ਦੀ ਸੇਵਾ ਕਰ ਰਹੇ ਹੋ, ਪੱਖੇ ਦੀ ਸੇਵਾ ਕਰ ਰਹੇ ਹੋ। ਤੇ ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਮੁਬਾਰਕ ਬਚਨ ਸਨ, ਸੰਗਤਾਂ ਨੂੰ ਉਪਦੇਸ਼ ਦਿਆ ਕਰਦੇ ਸਨ, ਸੱਚ ਨਾਲ ਜੋੜਿਆ ਕਰਦੇ ਸਨ। ਕਹਿੰਦੇ ਇੱਕ ਦਿਨ ਕਾਬਲ ਕੰਧਾਰ ਦੀ ਸੰਗਤ ਚੱਲ ਕੇ ਸਤਿਗੁਰਾਂ ਦੇ ਦਰਸ਼ਨਾਂ ਨੂੰ ਜਾ ਰਹੀ ਹੈ। ਜੇਠ ਹਾੜ ਦੇ ਦਿਨ ਨੇ ਗਰਮੀਆਂ ਦੇ, ਪੜਾਅ ਦਰ ਪੜਾਅ ਕਰਦਿਆਂ ਹੋਇਆਂ ਸੰਗਤ ਰਸਤੇ ਦੇ ਵਿੱਚ ਠਹਿਰਦੀ ਠਹਿਰਾਉਂਦੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚ ਗਈ। ਕਹਿੰਦੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਪਤਾ ਲੱਗਾ ਕਿ ਅੱਜ ਗੁਰੂ ਨਾਨਕ ਦੀ ਸੰਗਤ ਆਈ ਹੈ, ਜਿਵੇਂ ਅੱਜ ਆਪ ਜੀ ਨੇ ਵੀਰ ਜੀ ਦੇ ਗ੍ਰਹਿ ਵਿਖੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆ ਕੇ ਹਾਜ਼ਰੀਆਂ ਭਰੀਆਂ ਨੇ। ਕਹਿੰਦੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਪਤਾ ਲੱਗਾ ਤੇ ਮਾਤਾ ਗੰਗਾ ਜੀ ਨੂੰ ਨਾਲ ਲਿਆ, ਆਪਣਾ ਭੇਸ ਬਦਲੀ ਕਰ ਲਿਆ, ਮੁੜਾਸਾ ਜਿਹਾ ਮਾਰ ਲਿਆ ਸਿਰ ਤੇ ਕਿ ਪਤਾ ਨਾ ਲੱਗੇ ਕਿ ਸਤਿਗੁਰੂ ਜੀ ਹਨ। ਦੇਖੋ, ਅੱਜ ਆਮ ਵਿਅਕਤੀ ਵੀ ਸੇਵਾ ਕਰਨ ਲੱਗਾ ਕਤਰਾ ਰਿਹਾ ਹੈ, ਪਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਖੁਦ ਆਪਣਾ ਲਿਬਾਸ ਬਦਲੀ ਕਰਕੇ ਸੰਗਤਾਂ ਦੀ ਸੇਵਾ ਕੀਤੀ। ਕਹਿੰਦੇ ਰਾਤ ਪੁਤਲੀ ਘਰ ਸੰਗਤਾਂ ਠਹਿਰਿਆ ਕਰਦੀਆਂ ਸਨ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਫਿਰ ਦਰਬਾਰ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਲਈ ਜਾਇਆ ਕਰਦੀਆਂ ਸਨ। ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਰਾਤ ਸੰਗਤਾਂ ਪੁਤਲੀ ਘਰ ਦੇ ਵਿੱਚ ਠਹਿਰੀਆਂ, ਇੱਕ ਬਜ਼ੁਰਗ ਬਾਬਾ ਜਿਹੜਾ ਪੈਦਲ ਸਫ਼ਰ ਕਰਦਾ ਹੋਇਆ ਥੱਕ ਗਿਆ ਸੀ, ਆਪਣੀਆਂ ਲੱਤਾਂ ਨੂੰ ਦਬਾ ਰਿਹਾ ਹੈ। ਇੱਕ ਬਿਰਧ ਮਾਤਾ ਕੱਪੜੇ ਦੇ ਨਾਲ ਹਵਾ ਲੈ ਰਹੀ ਹੈ। ਕਹਿੰਦੇ ਮਾਤਾ ਗੰਗਾ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਮਹਿਲ ਉਹ ਸੰਗਤਾਂ ਨੂੰ ਪੱਖੇ ਦੀ ਸੇਵਾ ਕਰ ਰਹੇ ਨੇ। ਅੱਜ ਤਾਂ ਆਪਣੇ ਕੋਲ ਬਹੁਤ ਆਧੁਨਿਕ ਸਾਧਨ ਨੇ, ਏਸੀ ਹੈ, ਕੂਲਰ ਹੈ, ਪੱਖੇ ਹੈ। ਉਦੋਂ ਹੱਥ ਨਾਲ ਚਲਾਉਣ ਵਾਲਾ ਜਿਹੜਾ ਪੱਖਾ ਝੱਲਿਆ ਜਾਂਦਾ ਸੀ ਸੰਗਤਾਂ ਨੂੰ। ਕਹਿੰਦੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਉਹ ਬਜ਼ੁਰਗ ਬਾਬੇ ਦੀਆਂ ਲੱਤਾਂ ਘੁੱਟਣ ਲੱਗ ਗਏ, ਜਿਹੜਾ ਬਜ਼ੁਰਗ ਬਾਬਾ ਸਬਰ ਸੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਆਪ ਜੀ ਦੇ ਨਾਲ ਉਹ ਪ੍ਰਸੰਗ ਸਾਂਝਾ ਕਰ ਰਿਹਾ ਹੈ ਜੋ ਸਤਿਗੁਰਾਂ ਨੇ ਗੁਰਬਾਣੀ ਚ ਉਪਦੇਸ਼ ਦਿੱਤਾ, ਗੁਰਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਏ। ਸਤਿਗੁਰ ਜੀ ਆਪ ਆਪਣੇ ਹੱਥੀਂ ਸੰਗਤਾਂ ਦੀ ਸੇਵਾ ਕਰ ਰਹੇ ਨੇ। ਉਹ ਬਜ਼ੁਰਗ ਬਾਬਾ ਕਹਿ ਰਿਹਾ, ਅੰਮ੍ਰਿਤ ਵੇਲੇ ਅਸੀਂ ਸਤਿਗੁਰਾਂ ਦੀ ਹਜ਼ੂਰੀ ਵਿੱਚ ਜਾਵਾਂਗੇ, ਸਤਿਗੁਰਾਂ ਨੂੰ ਆਖਾਂਗੇ ਕਿ ਤੁਹਾਡੀਆਂ ਸੰਗਤਾਂ ਨੇ, ਤੁਹਾਡੇ ਸੇਵਾਦਾਰਾਂ ਨੇ ਸਾਡੀ ਬਹੁਤ ਸੇਵਾ ਕੀਤੀ, ਪਰ ਇਹ ਕਿਸੇ ਨੂੰ ਨਹੀਂ ਪਤਾ ਜਿਹੜੇ ਸਤਿਗੁਰਾਂ ਦੇ ਅਸੀਂ ਦਰਸ਼ਨਾਂ ਵਾਸਤੇ ਆਏ ਆ, ਸਾਡੀ ਸੇਵਾ ਕਰ ਰਹੇ ਨੇ, ਲੱਤਾਂ ਘੁੱਟ ਰਹੇ ਨੇ, ਮਾਤਾ ਜੀ ਪੱਖੇ ਦੀ ਸੇਵਾ ਕਰ ਰਹੇ ਨੇ। ਇਸ ਤਰ੍ਹਾਂ ਸੇਵਾ ਕਰਦਿਆਂ ਕਰਦਿਆਂ ਰਾਤ ਬਤੀਤ ਹੋ ਗਈ, ਅੰਮ੍ਰਿਤ ਵੇਲਾ ਹੋਇਆ, ਸੰਗਤਾਂ ਨੇ ਇਸ਼ਨਾਨ ਕੀਤਾ। ਗੁਰੂ ਪਿਆਰੀ ਸਾਧ ਸੰਗਤ ਜੀ, ਸੰਗਤਾਂ ਨੇ ਜੋੜੇ ਪੁਤਲੀ ਘਰ ਦੇ ਅੱਗੇ ਉਤਾਰ ਕੇ ਇਸ਼ਨਾਨ ਕਰਕੇ ਦਰਬਾਰ ਸਾਹਿਬ ਦੇ ਵਿੱਚ ਜਾਣਾ ਕੀਤਾ ਤੇ ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਜਿਹੜੇ ਕਿ ਲਿਬਾਸ ਬਦਲੀ ਕਰਕੇ ਸੰਗਤਾਂ ਦੇ ਜੋੜਿਆਂ ਵਿੱਚ ਬੈਠ ਗਏ। ਸੰਗਤਾਂ ਨੇ ਅਤੇ ਫਾਸਟਵੇ ਚੈਨਲ, ਉਹਨਾਂ ਦੇ ਪਿਤਾ ਜੀ ਸਰਦਾਰ ਰੇਸ਼ਮ ਸਿੰਘ ਜੀ ਮਾਨ, ਸਮੂਹ ਪਰਿਵਾਰ ਵੱਲੋਂ ਮਿਲ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨ ਪਰਸਦਾ ਹੋਇਆ ਗ੍ਰਹਿ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਆਰੰਭ ਕਰਵਾਏ ਸਨ। ਸਤਿਗੁਰਾਂ ਦੀ ਕਿਰਪਾ ਦੇ ਨਾਲ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਜਾਪ ਹੋਏ। ਬਾਅਦ ਵਿੱਚ ਸਾਡੇ ਬਹੁਤ ਸਤਿਕਾਰਯੋਗ ਮੇਰੇ ਵੱਡੇ ਵੀਰ ਮੰਗਤ ਸਿੰਘ ਜੀ ਆਧੀ ਵਾਲੇ ਅਤੇ ਰਣਜੀਤ ਸਿੰਘ ਜੀ, ਉਹਨਾਂ ਦੇ ਬੱਚਿਆਂ ਨੇ ਗੁਰਬਾਣੀ ਕੀਰਤਨ ਅਤੇ ਕਵਿਤਾ ਰਾਹੀਂ ਹਾਜ਼ਰੀ ਲਵਾਈ। ਥੋੜੇ ਸਮੇਂ ਵਾਸਤੇ ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਨੂੰ ਹੁਕਮ ਹੋਇਆ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇੱਕ ਸ਼ਬਦ ਹੀ, ਇੱਕ ਪੰਕਤੀ ਹੀ ਆਪ ਜੀ ਦੇ ਨਾਲ ਸਾਂਝੀ ਕਰਨੀ ਆ। ਕਹਿੰਦੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦੋਂ ਜਗਤ ਨੂੰ ਤਾਰਦਿਆਂ ਹੋਇਆਂ ਸੱਚ ਦਾ ਉਪਦੇਸ਼ ਦਿੱਤਾ ਤੇ ਸੱਜਣ ਠੱਗ ਨੂੰ ਇੱਕੋ ਹੀ ਸ਼ਬਦ ਸੁਣਾਇਆ ਸੀ ਮਹਾਰਾਜ ਨੇ, ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਨ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਨ। ਸੱਜਣ ਜਿੱਥੇ ਹੋਰਨਾਂ ਨੂੰ ਲੁੱਟਦਾ ਮਾਰਦਾ ਸੀ, ਜਦੋਂ ਸਤਿਗੁਰਾਂ ਦਾ ਇਹ ਮੁਬਾਰਕ ਬਚਨ ਸੁਣਿਆ ਤੇ ਸੱਚਾ ਸੱਜਣ ਬਣ ਗਿਆ, ਸਤਿਗੁਰਾਂ ਦੇ ਪੈਰੀਂ ਪੈ ਗਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸਾਡੀ ਬਦਕਿਸਮਤੀ ਹੈ, ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਜਾਪ ਆਰੰਭ ਹੋ ਜਾਂਦਾ ਹੈ, ਉਧਰੋਂ ਅਸੀਂ ਆਪਣੇ ਮੋਬਾਈਲ ਖੋਲ੍ਹ ਕੇ ਬੈਠ ਜਾਂਦੇ ਹਾਂ, ਗੁਰਬਾਣੀ ਨੂੰ ਅੱਖਾਂ ਤੋਂ ਓਹਲੇ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਕਹਿਣ ਤੋਂ ਭਾਵ ਹੈ ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਸਾਡੇ ਸਤਿਕਾਰਯੋਗ ਵੀਰ ਮਨਜੀਤ ਸਿੰਘ ਮਾਨ ਜੀ ਦੇ ਪਰਿਵਾਰ ਨੇ ਅੱਜ ਸੰਗਤਾਂ ਦੇ ਚਰਨ ਪਰਸੇ ਨੇ, ਇਸੇ ਤਰ੍ਹਾਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1425 ਤੇ 26 ਤੇ ਇੱਕ ਸ਼ਬਦ ਉਚਾਰਨ ਕੀਤਾ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਗੁਰਸਿੱਖਾਂ ਕੀ ਹਰ ਧੂੜ ਦੇਹ, ਹਮ ਪਾਪੀ ਭੀ ਗਤ ਪਾਹੇ। ਜਿੱਥੇ ਸਤਿਗੁਰਾਂ ਨੇ ਸੇਵਾ ਕਰਨ ਵਾਸਤੇ ਪ੍ਰੇਰਣਾ ਦਿੱਤੀ, ਉੱਥੇ ਸਤਿਗੁਰਾਂ ਨੇ ਆਪ ਸੰਗਤਾਂ ਦੀ ਹੱਥੀਂ ਸੇਵਾ ਕੀਤੀ। ਸੋ 5 ਕੁ ਮਿੰਟ ਵਾਸਤੇ ਉਹ ਪ੍ਰਸੰਗ ਆਪ ਜੀਆਂ ਨੇ, ਸਾਧਨ ਨੇ।
ਬੇਨਤੀ ਗੁਜ਼ਾਰਦਾ, ਰੱਖੋ ਜੱਗ ਲੈ ਸਿਰ ਹੱਥ ਜੀ। ਤੱਕਿਆ ਨਾ ਇੱਕੋ ਤੇਰਾ ਆਸਰਾ, ਤੱਕਿਆ ਨਾ ਇੱਕੋ ਤੇਰਾ ਆਸਰਾ, ਵੇਖਿਆ ਨਾ ਸਾਰਾ ਜੱਗ ਸ਼ਾਨ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਆ।
ਸਾਡਾ ਸਮਾਂ ਸੀ ਸਮਾਪਤ ਹੈ। ਕੀਰਤਨ ਕਰਦਿਆਂ ਕੋਈ ਨਾ ਕੋਈ ਤਰੁੱਟੀ ਰਹਿਣੀ ਸੁਭਾਵਿਕ ਹੈ ਔਰ ਮਨਜੀਤ ਮਾਨ।